ਸਮਰਾਲਾ ਪੁਲਿਸ ਵੱਲੋਂ ਇੱਕ ਫਲੈਂਗ ਮਾਰਚ ਕੱਢਿਆ ਗਿਆ। ਇਹ ਫਲੈਂਗ ਮਾਰਚ ਸਮਰਾਲਾ ਦੇ ਮੁੱਖ ਚੌਂਕ ਤੋਂ ਸ਼ੁਰੂ ਹੋ ਕੇ ਮੇਨ ਬਾਜ਼ਾਰ ਅਤੇ ਵੱਖ-ਵੱਖ ਮਹੱਲਿਆਂ ਵਿੱਚੋਂ ਗੁਜ਼ਰਦਾ ਹੋਇਆ ਸਮਰਾਲਾ ਦੇ ਥਾਣੇ ਵਿੱਚ ਜਾ ਕੇ ਸਮਾਪਤ ਹੋਇਆ ਹੈ। ਇਸ ਫਲੈਂਗ ਮਾਰਚ ਦੀ ਅਗਵਾਈ ਡੀਐਸਪੀ ਤਰਲੋਚਨ ਸਿੰਘ ਸਮਰਾਲਾ ਵੱਲੋਂ ਕੀਤੀ ਗਈ ਹੈ। ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਇਹ ਫਲੈਂਗ ਮਾਰਚ ਪੰਦਰਾਂ ਅਗਸਤ ਆਜ਼ਾਦੀ ਦਿਹਾੜੇ ਨੂੰ ਦੇਖਦੇ ਹੋਏ ਕੱਢਿਆ ਗਿਆ ਹੈ। ਉਹਨਾਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸ਼ਹਿਰ ਦੇ ਚੱਪੇ-ਚੱਪੇ ਤੇ ਨਿਗਾਹ ਰੱਖਣ ਵਾਸਤੇ ਫਲੈਗ ਮਾਰਚ ਅਤੇ ਜਗ੍ਹਾ-ਜਗ੍ਹਾ ਉੱਪਰ ਨਾਕੇ ਲਗਾਏ ਜਾਣਗੇ, ਜਿਸ ਵਿੱਚ ਸ਼ੱਕੀ ਵਿਅਕਤੀਆਂ ਦੇ ਵਾਹਨਾਂ ਦੀ ਚੈਕਿੰਗ ਵੀ ਕੀਤੀ ਜਾਵੇਗੀ। ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਇਹ ਫਲੈਗ ਮਾਰਚ ਪੰਦਰਾਂ ਅਗਸਤ ਦੇ ਰਿਗਾਰਡਿੰਗ ਕੱਢਿਆ ਗਿਆ। ਸ਼ਹਿਰ ਦੇ ਵਿੱਚ ਜਿਹੜੀ ਚੱਪਾ ਚੱਪਾ ਦੇ ਸਰਚ ਕਰਨ ਲਈ ਸੀਨੀਅਰ ਅਫਸਰ ਸਾਡੇ ਮਾਨਯੋਗ ਐਸਐਸਪੀ ਅਸ਼ਵਨੀ ਕਟਿਆਲ ਜੀ ਦੇ ਉਹਨਾਂ ਦੇ ਹੁਕਮ ਮੁਤਾਬਕ ਕੱਢਿਆ ਗਿਆ। ਪੰਦਰਾਂ ਅਗਸਤ ਤੱਕ ਐਵੇਂ ਫਲੈਗ ਮਾਰਚ ਸਾਡੇ ਜਾਰੀ ਰਹਿਣਗੇ ਤੇ ਸ- ਇਹ ਸ਼ਹਿਰ ਤੋਂ ਬਿਨਾਂ ਹੀ ਮਾਛੀਵਾੜਾ ਵੀ ਜਿਹੜਾ ਉਹ ਵੀ ਇੱਕ ਅੱਧੇ ਦਿਨ ਕੱਢਾਂਗੇ ਫਲੈਗ ਮਾਰਚ ਮਾਛੀਵਾੜਾ ਸਾਹਿਬ।
ਸਰ, ਚੈਕਿੰਗਾਂ, ਨਾਕੇ, ਪੋਸਟਾਂ ਵਧਾਈਆਂ ਗਈਆਂ ਨੇ, ਇਹਦੇ ਬਾਰੇ?
ਇਹ ਪੰਦਰਾਂ ਅਗਸਤ ਤੱਕ ਜਿਹੜੇ ਸਾਡੇ ਨਾਕੇ ਵੀ ਆ, ਇਹ ਵੀ ਸਾਡੇ ਕੰਟੀਨਿਊ ਚੱਲਣਗੇ ਸ਼ਹਿਰ ਦੇ ਵੱਖ-ਵੱਖ ਜਿਹੜੇ ਪੁਆਇੰਟਾਂ 'ਤੇ। ਜਿਹੜੀ ਮਾੜੇ ਅਨਸਰਾਂ 'ਤੇ ਬਿਲਕੁਲ ਕੜੀ ਨਜ਼ਰ ਰੱਖੀ ਜਾ ਰਹੀ।
ਸਰ, ਫਲੈਂਗ ਮਾਰਚ ਮੇਨ ਬਾਜ਼ਾਰ ਦੇ ਵਿੱਚ, ਮੁਹੱਲਿਆਂ ਦੇ ਵਿੱਚ ਵੀ ਕੱਢਿਆ ਗਿਆ?
ਅੱਜ ਅੱਜ ਮੇਨ ਬਾਜ਼ਾਰ, ਡੱਬੀ ਬਾਜ਼ਾਰ ਤੇ ਅੰਦਰਲੇ ਮਹੱਲੇ, ਹਸਪੀਟਲ ਦੇ ਸਾਹਮਣੇ ਸ- ਲਗਭਗ ਪੰਜਾਹ ਪਰਸੈਂਟ ਸ਼ਹਿਰ ਦੇ ਵਿੱਚ ਅੱਜ ਫਲੈਗ ਮਾਰਚ ਕੱਢਿਆ ਗਿਆ ਪੈਦਲ।
ਇਹਦੇ ਵਿੱਚ ਕੋਈ ਵਾਹਨ ਵਗੈਰਾ ਵੀ ਚੈੱਕ ਕਰਨੇ ਨੇ, ਕੋਈ ਇਦਾਂ ਦਾ ਵੀ ਹੈਗਾ ਜੀ?
ਇਹਦੇ 'ਚ ਕਰ ਰਹੇ, ਜਿਹੜਾ ਸਸਪੈਕਟਡ ਕੋਈ ਮਿਲਦਾ ਉਹਨੂੰ ਚੈੱਕ ਕਰ ਰਹੇ ਹਾਂ ਅਸੀਂ।
ਠੀਕ।